ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਮੈਡਮ ਜਤਿੰਦਰ ਕੌਰ ਰੰਧਾਵਾ ਡੇਰਾ ਬਾਬਾ ਨਾਨਕ ਨਗਰ ਕੌਂਸਲ ਚੋਣਾਂ 'ਚ ਪ੍ਰਚਾਰ ਕਰਨ ਵਾਸਤੇ ਪਹੁੰਚੇ ਅੱਜ ਡੇਰਾ ਬਾਬਾ ਨਾਨਕ, ਔਰ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਵੇਂ ਦੀ ਇਲੈਕਸ਼ਨ ਚੱਲ ਰਹੀ ਹੈ ਔਰ ਕਿਵੇਂ ਦਾ ਪ੍ਰਚਾਰ ਚੱਲ ਰਿਹਾ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਇਲੈਕਸ਼ਨ?
ਇਲੈਕਸ਼ਨ ਬਹੁਤ ਵਧੀਆ ਜੀ, ਮਾਹੌਲ ਬੜਾ ਵਧੀਆ ਹੈਗਾ। ਮੈਂ ਕੱਲ੍ਹ ਵੀ ਅੱਜ ਮੈਂ ਦੋ ਵਾਰਡਾਂ 'ਚ ਕੱਲ੍ਹ ਵੀ ਡੋਰ ਟੂ ਡੋਰ ਅਸੀਂ ਗਈ ਹਾਂ ਔਰ ਸ਼ਾਮ ਨੂੰ ਮੈਂ ਅ, ਜੌੜੀਆਂ ਪਿੰਡ 'ਚ ਗਈ ਹਾਂ। ਉੱਥੇ ਵੀ ਆਲਮੋਸਟ ਨੱਬੇ ਪਰਸੈਂਟ ਦਾ ਰਿਸਪੌਂਸ ਮੈਨੂੰ ਬਹੁਤ ਅੱਛਾ ਲੱਗਿਆ ਔਰ ਸੇਮ ਹੀ ਅ, ਅੱਜ ਵੀ ਇਸੇ ਤਰ੍ਹਾਂ ਹੈਗਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਇੱਥੋਂ ਕਾਮਯਾਬ ਹੋਏਗੀ।
ਵਿਰੋਧੀ ਪਾਰਟੀਆਂ ਹੋਰ ਕਹਿ ਰਹੀਆਂ ਨੇ ਕਿ ਜਿੱਦਾਂ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ, ਉਹ ਧੱਕੇਸ਼ਾਹੀ ਕਰ ਰਹੀ ਹੈ, ਤੁਹਾਨੂੰ ਲੱਗਦਾ ਇਦਾਂ?
ਧੱਕੇਸ਼ਾਹੀ ਤਾਂ ਜੀ ਵਰਕਰ ਵੀ ਦੱਸ ਸਕਦੇ ਔਰ ਸਾਨੂੰ ਵੀ ਪਤਾ ਹੈ, ਜਿਸ ਤਰ੍ਹਾਂ ਅ, ਦੁਖੀ ਪਰਿਵਾਰ, ਦੁਖੀ ਲੋਕ ਸਾਡੇ ਕੋਲ ਆਉਂਦੇ ਆ, ਜੋ ਇਹਨਾਂ ਨਾਲ ਜ਼ਿਆਦਤੀਆਂ ਹੋ ਰਹੀਆਂ, ਉਹ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਦੇ ਸਮੇਂ ਇਹੋ ਜਿਹਾ ਮਾਹੌਲ ਬਣਿਆ ਹੋਵੇ। ਸੋ ਇਹ ਜਿਹੜਾ ਮਾਹੌਲ ਹੈ ਬੜਾ ਇਨਸਿਕਿਉਰ ਹੈ ਔਰ ਲੋਕ ਚਾਹੁੰਦੇ ਆ ਕਿ ਦੁਖੀ ਹੋਏ ਨੇ ਇਸ ਬਦਲਾਅ ਤੋਂ, ਔਰ ਮੈਨੂੰ ਨਹੀਂ ਲੱਗਦਾ ਵੀ ਦੁਬਾਰਾ ਲੋਕ ਇਹਨਾਂ ਲੋਕਾਂ ਨੂੰ ਮੂੰਹ ਲਾਉਣ।
ਕਿਸ ਮੁੱਦੇ ਤੇ ਚੋਣ ਲੜੋਗੇ ਕਾਂਗਰਸ, ਕਿਸ ਮੁੱਦੇ ਤੇ ਚੋਣ ਲੜੋਗੇ?
ਸਭ ਤੋਂ ਪਹਿਲਾਂ ਤਾਂ ਜੀ ਲਾਅ ਐਂਡ ਆਰਡਰ ਹੈ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦਾ, ਖਾਸ ਤੌਰ ਤੇ ਡੇਰਾ ਬਾਬਾ ਨਾਨਕ ਸ਼ਹਿਰ ਦਾ ਵੀ ਮਾਹੌਲ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਪੰਜ ਛੇ ਵਜੇ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਲੋਕ ਇੱਥੇ ਬਾਹਰ ਨਿਕਲ ਸਕਦੇ ਆ। ਔਰ ਦੁਕਾਨਦਾਰ ਭਰਾ ਜਿਹੜੇ ਹੈਗੇ ਨੇ, ਉਹਨਾਂ ਦੇ ਵੀ ਅ, ਜਿਹੜੀ ਹੈਗੀ ਆ ਅ, ਦੁਕਾਨਦਾਰੀ, ਉਹ ਬੜੀ ਖਤਰੇ 'ਚ ਪਈ ਹੋਈ ਹੈ। ਜਿਸ ਤਰ੍ਹਾਂ ਦੇ ਇਹਨਾਂ ਨੂੰ ਕਾਲਸ ਆਉਂਦੀਆਂ ਨੇ, ਥ੍ਰੈਟ ਕਾਲਸ ਆਉਂਦੀਆਂ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਹਿ ਸਕਦੀ ਹਾਂ ਕਿ ਇਹ ਲੋਕ ਬਦਲਾਅ ਚਾਹੁੰਦੇ ਨੇ।
ਆਮ ਆਦਮੀ ਪਾਰਟੀ ਦੇ ਵਿਕਾਸ ਨੂੰ ਕਿੱਦਾਂ ਵੇਖਦੇ ਹੋ? ਤਿੰਨ ਸਾਲ ਉਹਨਾਂ ਨੇ ਕੰਮ ਕੀਤਾ, ਕੋਈ ਵਿਕਾਸ ਤੁਹਾਨੂੰ ਕਿਵੇਂ ਲੱਗਦਾ?
ਇਹਨਾਂ ਤਿੰਨ, ਸਾਢੇ ਤਿੰਨ, ਸਵਾ ਤਿੰਨ ਸਾਲ ਦੇ ਵਿੱਚ ਮੈਂ ਵੀ ਹਲਕੇ ਦੇ ਮੈਨੂੰ ਲੱਗਦਾ ਤਕਰੀਬਨ ਹਰ ਪਿੰਡ 'ਚ ਵਿਚਰੀ ਹਾਂ ਜੀ, ਕਿਉਂਕਿ ਦੋ ਇਲੈਕਸ਼ਨਸ ਹੋਈਆਂ ਨੇ ਸਾਡੀਆਂ ਵੀ, ਤੇ ਔਰ ਮੈਨੂੰ ਨਹੀਂ ਲੱਗਦਾ ਵੀ ਮੈਂ ਕਿਸੇ ਪਿੰਡ ਵਿੱਚ ਕੋਈ ਇ- ਇਹੋ ਜਿਹੀ ਕੋਈ ਡਿਵੈਲਪਮੈਂਟ ਕੀਤੀ ਦੇਖੀ ਹੋਵੇ ਜੇ ਤੇ ਇਹ ਬਾਂਹ ਖੜ੍ਹੀ ਕਰਕੇ ਕਹਿ ਸਕਣ ਕਿ ਇਹ ਕੰਮ ਕੀਤੇ ਨੇ ਅਸੀਂ।
ਕਿਵੇਂ ਹੁਣ ਹੋਪ ਕੀ ਹੈ, ਸਕੋਰ ਕੀ ਰਹੇਗਾ ਤੁਹਾਡਾ?
ਉਮੀਦ ਪੂਰੀ ਹੈ ਜੀ, ਸਾਡੇ ਜਿਹੜੇ ਕੈਂਡੀਡੇਟ ਨੇ ਜਿੰਨੀਆਂ ਵੀ ਵਾਰਡਸ ਦੇ ਵਿੱਚ ਹੈਗੇ ਆ, ਕਾਮਯਾਬ ਹੋ ਕੇ ਅਸੀਂ ਇੱਥੋਂ ਆਵਾਂਗੇ। ਅਪੀਲ ਇਹੋ ਹੀ ਹੈ ਜੀ ਕਿ ਤਕੜੇ ਹੋ ਕੇ ਤੁਸੀਂ ਕਿਸੇ ਤੋਂ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ ਹੈਗੀ, ਤਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ ਤਾਂ ਜੋ ਅਸੀਂ ਆਪਣੇ ਇੱਥੋਂ ਦੇ ਮਾਹੌਲ ਨੂੰ ਵਧੀਆ ਬਣਾ ਸਕੀਏ ਔਰ ਆਪਣੇ ਜਿਹੜੇ ਪਰਿਵਾਰ ਨੇ ਅਸੀਂ ਸੁੱਖ ਸ਼ਾਂਤੀ ਨਾਲ ਇੱਥੇ ਜੀ ਸਕੀਏ।
ਧਮਕੀਆਂ ਤੁਸੀਂ ਕਿਹਾ ਧਮਕੀਆਂ ਦਿੰਦੇ ਆ ਕੋਈ? ਕੋਈ ਧਮਕੀਆਂ ਆਈਆਂ, ਥ੍ਰੈਟ ਆਇਆ ਕੋਈ?
ਹਾਂਜੀ, ਪਿੰਡ ਹੈ ਇੱਥੇ ਅ, ਵਿੱਚੋਂ ਕੁਝ ਪਰਿਵਾਰਾਂ ਨੇ ਮੈਨੂੰ ਦੱਸਿਆ ਵੀ ਹੈ, ਪਰ ਸਾਡੇ ਜਿਹੜੇ ਵਰਕਰ ਨੇ ਕਾਂਗਰਸ ਦੇ ਉਹ ਪੂਰੇ ਅ, ਉਹਦੇ ਨਾਲ ਮਜ਼ਬੂਤੀ ਨਾਲ ਖੜੇ ਹੋਏ ਨੇ ਔਰ ਉਹਨਾਂ ਨੂੰ ਕਿਸੇ ਧਮਕੀ ਦਾ ਕੋਈ ਡਰ ਨਹੀਂ ਹੈ।
ਕਿਸੇ ਧਮਕੀ ਦਾ ਕੋਈ ਡਰ ਨਹੀਂ, ਵਰਕਰ ਜਿਹੜੇ ਮਜ਼ਬੂਤੀ ਨਾਲ ਖੜੇ ਹੋਏ ਨੇ। ਮੈਡਮ ਜਤਿੰਦਰ ਕੌਰ ਰੰਧਾਵਾ ਪ੍ਰਚਾਰ ਦੇ ਦੌਰਾਨ ਉਹਨਾਂ ਨੇ ਵੱਡੀਆਂ ਗੱਲਾਂ ਕਹੀਆਂ ਨੇ ਕਿ ਕਿਸੇ ਤਰ੍ਹਾਂ ਦੇ ਥ੍ਰੈਟ ਦੀ ਕੋਈ ਜਿਹੜੀ ਹੈ ਪਰਵਾਹ ਨਹੀਂ ਹੈ, ਵਰਕਰ ਬੜੇ ਚਟਾਨ ਵਾਂਗੂ ਖੜੇ ਹੋਏ ਆ, ਕਿਸੇ ਤਰ੍ਹਾਂ ਦਾ ਡਰਨ ਦੀ ਲੋੜ ਨਹੀਂ ਹੈ। ਕਾਂਗਰਸ ਪਾਰਟੀ ਜਿਹੜੀ ਆ ਉਹ ਵੱਡੇ ਮਾਰਜਨ ਨਾਲ ਡੇਰਾ ਬਾਬਾ ਨਾਨਕ ਦਾ ਇਲੈਕਸ਼ਨ ਜਿੱਤੇਗੀ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਹਰਿਆਣਾ।